ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ, ਤੇ ਮੈਂ ਹਾਂ ਮਲਕੀਤ ਸਿੰਘ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਹਾਂ ਸਾਰੇ ਭਾਈ ਭਾਈ। ਇਹ ਕਹਾਵਤ ਬਜ਼ੁਰਗਾਂ ਨੇ ਐਵੇਂ ਨਹੀਂ ਬਣਾਈ। ਇਹ ਕਹਾਵਤ ਅੱਜ ਸਿੱਧ ਹੁੰਦੀ ਨਜ਼ਰ ਵੀ ਆ ਰਹੀ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆਪਸ ਦੇ ਵਿੱਚ ਭਰਾ ਨੇ ਤੇ ਅਸੀਂ ਸਾਰੇ ਭਰਾ ਆਪਸ ਦੇ ਵਿੱਚ ਮਿਲਵਰਤ ਬੈਠਦੇ ਹਾਂ। ਦੱਸ ਦਈਏ ਕਿ ਅੱਜ ਮੁਸਲਿਮ ਭਾਈਚਾਰੇ ਦਾ 27ਵਾਂ ਰੋਜ਼ਾ ਸੀ ਤੇ ਅੱਜ ਇਸ 27ਵੇਂ ਰੋਜ਼ੇ ਦੇ ਵਿੱਚ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਵੀਰ ਸ਼ਾਮਲ ਹੋਏ ਅਤੇ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੇ ਰੀਤੀ ਰਿਵਾਜ ਦੇ ਅਨੁਸਾਰ ਉਹਨਾਂ ਦੇ ਨਾਲ ਬੈਠੇ ਅਤੇ ਮੁਸਲਿਮ ਭਾਈਚਾਰੇ ਦੇ ਰੋਜ਼ਾ ਖੁਲਵਾਇਆ। ਪਹੁੰਚੇ ਹੋਏ ਵੀਰਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
आज हमारा 27वां रोज़ा है माशाअल्लाह, मस्जिद में जो खुला हुआ है जी। शुरू रमज़ान से लेके आज तक हमें माशाअल्लाह इतनी खुशी नहीं हुई पूरे रोज़े में जितनी माशाअल्लाह आज खुशी हुई है कि आज हमारे सिख भाईचारा, हिंदू भाईचारा और ईसाई जितने बैठे हुए सारे, तो अल्हम्दुलिल्लाह इतनी खुशी हुई है, हम रमज़ान में कभी नहीं हुई है जितनी खुशी आज हुई है। और हमें ये हदीस में भी मिलता है कि हमारे प्रॉफिट मोहम्मद सल्लल्लाहु अलैहि वसल्लम ने फरमाया कि बेहतरीन इंसान वह है जो आपस में जोड़ पैदा करता हो। क्योंकि एक दफ़ा अल्लाह के रसूल सल्लल्लाहु अलैहि वसल्लम ने फरमाया कि बताओ दुनिया में सबसे बेहतरीन आदमी कौन है? सहाबा ने फरमाया, या रसूल अल्लाह, जो अल्लाह के रास्ते में ख़र्च करता हो। अल्लाह के रसूल ने फरमाया, नहीं। फिर सहाबा, अल्लाह के रसूल ने फरमाया कि बताओ कि सबसे बेहतरीन आदमी कौन है? सहाबा ने फरमाया, या रसूल अल्लाह, जो अल्लाह के रास्ते में ख़र्च करता हो। अल्लाह के रसूल ने फरमाया, नहीं। फिर सहाबा ने फरमाया, या रसूल अल्लाह, फिर आप ही बेहतर जानते हो दुनिया में सबसे बेहतरीन आदमी कौन है? तो उसमें हमारे नबी ने फरमाया कि दुनिया में सबसे बेहतरीन आदमी वो है जो आपस में जोड़ पैदा करता हो, एक दूसरे में मोहब्बत पैदा करता हो। इसलिए इस्लाम की भी सबसे पहली खूबसूरती यही है कि वो आपस में जोड़ पैदा करे, आपस में मोहब्बत पैदा करे। इसलिए अल्लाह के रसूल ने फरमाया कि वो मुसलमान हो नहीं सकता है कि जो आपस में जोड़ पैदा ना करे। तो हमारा सबसे ये पैगाम है कि आपस में माशाअल्लाह आज हमारे सारे भाईचारा यहाँ पे बैठे हुए हैं, ऐसे ही हम मिल के माशाअल्लाह रमज़ान भी करें जी, सभी त्यौहार मनाएं हम इंशाअल्लाह जी। हमारा प्रोग्राम है कि इंशाअल्लाह हमारी 2 या 3 दिन के बाद ईद है, इंशाअल्लाह उस पर भी हमारा प्रोग्राम है कि हम सबको बुलाएंगे इंशाअल्लाह, और इंशाअल्लाह फिर उस पर ये भी करेंगे इंशाअल्लाह।
ਹਾਂਜੀ ਸਰ, ਅੱਜ ਜੋ ਮੁਸਲਿਮ ਭਾਈਚਾਰੇ ਦੇ ਰੋਜ਼ੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਅੱਜ ਬਹੁਤ ਖੁਸ਼ ਹਾਂ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਇੱਥੇ ਮੇਰੇ ਸਾਰੇ ਮੁਸਲਿਮ ਭਾਈਚਾਰੇ ਦੇ ਜਿੰਨੇ ਵੀਰ ਬੈਠੇ ਹੈ, ਮੈਂ ਉਹਨਾਂ ਨੂੰ ਰਮਜ਼ਾਨ ਦੀ ਜੋ ਈਦ ਆ ਰਹੀ ਹੈ ਉਹਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਇਸ ਗੱਲ ਦੀ ਉਹਨਾਂ ਨੂੰ ਵਧਾਈ ਦਿੰਦਾ ਕਿ ਅੱਜ ਉਹਨਾਂ ਨੇ ਇੱਕ ਬਹੁਤ ਸ਼ਲਾਘਾਯੋਗ ਇਹ ਕੰਮ ਕੀਤਾ ਹੈ ਔਰ ਰੋਜ਼ ਕਰ ਰਹੇ ਨੇ ਕਿ ਇੱਕ ਮਿਸਾਲ ਦੇ ਰਹੇ ਨੇ ਪੂਰੀ ਸਾਂਝ ਦੀ, ਭਾਈਚਾਰਕ ਸਾਂਝ ਦੀ, ਹਿੰਦੂ, ਮੁਸਲਮ, ਸਿੱਖ, ਈਸਾਈ, ਹਮ ਹੈ ਸਭ ਭਾਈ ਭਾਈ।
ਉਸ ਨਾਅਰੇ ਦੇ ਨਾਲ ਅੱਜ ਇਹਨਾਂ ਨੇ ਪੂਰੇ ਸਮਾਜ ਦੀ ਏਕਤਾ ਦਾ ਪ੍ਰਤੀਕ ਬਣਾ ਕੇ ਜਿਹੜਾ ਦਿਖਾਇਆ ਹੈ ਔਰ ਇਹ ਬੜਾ ਸ਼ਲਾਘਾਯੋਗ ਕਦਮ ਹੈ। ਮੈਂ ਅੱਲਾਹ ਤਾਲਾ ਅੱਗੇ ਇਹੀ ਦੁਆ ਕਰਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਦੀ ਤਾਕਤ ਬਖਸ਼ੇ ਕਿ ਇਹ ਭਾਈਚਾਰਕ ਸਾਂਝ ਲਈ ਚੰਗੇ ਕੰਮ ਕਰਦੇ ਰਹਿਣ, ਅੱਛੇ ਕਦਮ ਅੱਗੇ ਲੈ ਕੇ ਚੱਲਣ। ਔਰ ਮੈਂ ਫੇਰ ਦੁਬਾਰਾ ਸਾਰੇ ਸਮਾਜ ਨੂੰ, ਮੁਸਲਿਮ ਭਾਈਚਾਰੇ ਨੂੰ ਲੱਖ ਲੱਖ ਵਧਾਈਆਂ ਦਿੰਦਾ ਆਉਣ ਵਾਲੀ ਈਦ ਦੇ ਲਈ।
ਹਾਂਜੀ ਸਰ, ਅੱਜ ਮੁਸਲਿਮ ਭਾਈਚਾਰੇ ਦੇ ਰੋਜ਼ੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਰਮਜ਼ਾਨ ਦੇ ਰੋਜ਼ੇ ਖੁੱਲਣ ਦੀਆਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹ ਮਸਜਿਦ ਜਿਹੜੀ ਮੇਰੇ ਵਾਰਡ ਦੇ ਵਿੱਚ ਹੈ, ਸਾਡੇ ਵਾਰਡ ਦੇ ਵਿੱਚ ਜਿਹੜਾ ਭਾਈਚਾਰਕ ਸਾਂਝ ਇਸੇ ਤਰ੍ਹਾਂ ਹੀ ਬਣੀ ਰਹੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹਿੰਦੂ ਸਿੱਖ ਏਕਤਾ, ਮੁਸਲਮਾਨ ਦੀ ਇਸੇ ਤਰ੍ਹਾਂ ਹੀ ਸਾਂਝ ਬਰਕਰਾਰ ਰਹੇ ਔਰ ਇੱਕ ਦੂਜੇ ਦੇ ਨਾਲ ਮਿਲ ਵਰਤਨ ਸਾਡਾ ਬਣਿਆ ਰਹੇ। ਮੈਂ ਇੱਕ ਵਾਰ ਫਿਰ ਇਹਨਾਂ ਨੂੰ ਰਮਜ਼ਾਨ ਦੀਆਂ ਮੁਬਾਰਕਬਾਦ ਦਿੰਦਾ।
ਹਾਂਜੀ ਸਤਨਾਮ ਜੀ, ਅੱਜ ਮੁਸਲਮਾਨ ਭਾਈਚਾਰੇ ਦੇ ਪਹੁੰਚੇ ਹੋ, ਹਿੰਦੂ ਵੀਰ ਵੀ ਪਹੁੰਚੇ ਆ, ਸਿੱਖ ਵੀਰ ਵੀ ਪਹੁੰਚੇ ਆ ਰੋਜ਼ਿਆਂ ਤੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮੁਸਲਮਾਨ ਭਾਈਚਾਰਾ ਸਾਰਾ ਵੀਰ ਜੋ ਰੋਜ਼ੇ ਚੱਲਦੇ ਸੀ, ਅੱਜ ਰੋਜ਼ੇ ਖੁੱਲੇ ਹੈ। ਸਾਡੇ ਨਾਲ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਅਲੱਗ-ਅਲੱਗ ਰਾਜਨੀਤਿਕ ਔਰ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਨੇ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਔਰ ਨਾਲ ਹਿੰਦੂ ਔਰ ਸਿੱਖ, ਈਸਾਈ ਸਾਰੇ ਭਾਈ, ਇਹ ਵੀਰਾਂ ਦਾ ਜਿਹੜਾ ਏਕਾ ਹੈ, ਪਰਮਾਤਮਾ ਇਸੇ ਤਰ੍ਹਾਂ ਏਕਾ ਬਣਾਈ ਰੱਖੇ ਔਰ ਇਸੇ ਤਰ੍ਹਾਂ ਸਾਰੇ ਵੀਰ ਹਰੇਕ ਦੇ ਫੰਕਸ਼ਨ ਅਟੈਂਡ ਕਰਨ ਔਰ ਇੱਕੋ ਅੱਖ ਨਾਲ ਸਾਰੇ ਨਜ਼ਰੀਆ ਵੇਖਿਆ ਜਾਵੇ। ਔਰ ਸਾਰੇ ਭਾਈਚਾਰੇ ਨੂੰ ਅੱਜ ਰੋਜ਼ੇ ਖੁੱਲਣ ਦੀਆਂ ਮੁਬਾਰਕਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਈਦ ਆਏਗੀ, ਉਹ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਤੁਸੀਂ ਇੱਥੇ ਮੁਸਲਮਾਨ ਭਾਈਚਾਰੇ ਦੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਥੇ ਰਮਜ਼ਾਨ ਦਾ ਜੋ 27ਵਾਂ ਇਹਨਾਂ ਦਾ ਸੀਗਾ, ਅਸੀਂ ਇਹਨਾਂ ਨੂੰ ਪੂਰੇ ਦੇਸ਼ ਵਿਦੇਸ਼ ਦੇ ਮੁਸਲਮਾਨ ਸਮਾਜ ਦੇ ਭਾਈਚਾਰੇ ਨੂੰ ਵਧਾਈ ਦਿੰਦੇ ਆ, ਜਿਹੜੇ ਇਹ ਮੰਨ ਲਓ ਵੀ ਅੱਜ ਸਾਰਾ ਇਹਨਾਂ ਨੇ ਇਕੱਠੇ, ਅੱਜ ਇਹਨਾਂ ਅਸੀਂ ਰੋਜ਼ੇ ਖੁਲਾਏ। ਇਹ ਸਾਰੇ ਜਿੰਨੇ ਵੀ ਮੁਸਲਮਾਨ ਭਾਈਚਾਰਾ ਅੱਜ ਇੱਥੇ ਸਾਰੇ ਸਿੱਖ, ਹਿੰਦੂ, ਮੁਸਲਮਾਨ ਸਾਰੇ ਭਾਈਚਾਰਾ ਇਕੱਠਿਆ ਇੱਥੇ ਇੱਕ ਮੰਚ ਤੇ ਇਹਨਾਂ ਨੇ ਆਪਦਾ ਸਰਵ, ਸੋ ਇਹਨਾਂ ਵੱਧ ਚੜ੍ਹ ਕੇ ਵਧਾਈ ਦੇ ਪਾਤਰ ਨੇ।
ਬਲਕਰਨ ਸਿੰਘ ਜੀ, ਅੱਜ ਪਹੁੰਚੇ ਹੋ ਮੁਸਲਮਾਨ ਭਾਈਚਾਰੇ ਦੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਪੂਰੇ ਸਾਡੇ ਮੁਸਲਿਮ ਸਮਾਜ ਨੂੰ, ਭਾਈਚਾਰੇ ਨੂੰ ਵਧਾਈ ਦਿੰਦਾ ਜੋ ਅੱਜ ਉਹਨਾਂ ਦੇ 28ਵਾਂ ਰੋਜ਼ਾ ਜਿਹੜਾ ਉਹਨਾਂ ਨੇ ਅੱਜ ਆਪਣਾ ਖੋਲ੍ਹਿਆ ਹੈ, ਅਤੇ ਨਾਲ ਹੀ ਵਧਾਈ ਦਿੰਦਾ ਪੂਰੇ ਸ਼ਹਿਰ ਨਿਵਾਸੀਆਂ ਨੂੰ। ਅੱਜ ਸਾਡੇ ਵੀਰ ਡਾਕਟਰ ਤਨਵੀਰ ਜੀ ਨੇ ਬੜੀ ਇੱਕ ਵਧੀਆ ਮਿਸਾਲ ਜਿਹੜੀ ਉਹ ਕਾਇਮ ਕੀਤੀ ਹੈ। ਪੂਰਾ ਅੱਜ ਸਮਾਜ ਜਿਹੜਾ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਾ ਭਾਈਚਾਰਾ ਅੱਜ ਮਸਜਿਦ ਦੇ ਵਿੱਚ ਇਕੱਠਾ ਹੋਇਆ ਹੈ। ਅਸੀਂ ਵਧਾਈ ਦਿੰਦੇ ਹਾਂ ਪੂਰੇ ਸਮਾਜ ਨੂੰ ਔਰ ਮੁਸਲਮਾਨ ਭਾਈਚਾਰੇ ਨੂੰ ਖਾਸ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਰੋਜ਼ੇ ਖੋਲ੍ਹੇ ਗਏ ਹੈ, ਇਸ ਦੇ ਵਿੱਚ ਹਿੰਦੂ ਵੀਰ ਵੀ ਪਹੁੰਚੇ ਹੈ, ਸਿੱਖ ਵੀਰ ਵੀ ਪਹੁੰਚੇ ਹੈ, ਕੀ ਕਹਿਣਾ ਚਾਹੋਗੇ?
ਜੀ, ਪਿਛਲੇ ਸਾਲ ਸਾਡਾ ਉਪਰਾਲਾ ਸੀਗਾ ਇਹ 10 ਕੁ 12 ਬੰਦਿਆਂ ਦਾ। ਰੱਬ ਚਾਹੇ ਸਾਡੇ ਨਾਲ ਸਤਨਾਮ ਵੀਰ ਹੈਗਾ, ਇਹਨੇ ਕਿਹਾ ਵੀ ਆਪਾਂ ਐਤਕੀ ਜਿਹੜਾ ਉਪਰਾਲਾ ਆਪਾਂ ਵਧਾਉਣਾ ਹੈ, ਠੀਕ ਹੈ। ਮੈਂ ਇਹਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਐਤਕੀ ਉਪਰਾਲਾ ਮੇਰੇ ਹਿਸਾਬ ਨਾਲ 30 ਤੋਂ 35 ਬੰਦਿਆਂ ਨਾਲ ਕੀਤਾ ਹੈ ਤੇ ਰੱਬ ਚਾਹੇ ਅਗਲੇ ਸਾਲ ਅਸੀਂ ਹੋਰ ਵਧਾਵਾਂਗੇ ਇਹ ਉਪਰਾਲਾ। ਸਾਡੀ ਹੈਗੀ ਇੱਕ ਭਾਈਚਾਰਕ ਸਾਂਝ ਪਾਉਣ ਦੀ ਕੋਸ਼ਿਸ਼, ਚਾਹੇ ਸਿੱਖ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਕੋਈ ਵੀ ਭਾਈਚਾਰਾ, ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਉਹਨਾਂ ਨਾਲ ਰਲ ਕੇ ਤੇ ਇਹ ਕੰਮ ਨੂੰ ਅੱਗੇ ਵਧਾਈਏ। ਅੱਜ 27ਵਾਂ ਰੋਜ਼ਾ ਸੀਗਾ, ਲਾਸਟ ਸਾਡਾ ਮੰਨ ਕੇ ਚੱਲੋ ਵੀ ਤਿੰਨ ਰੋਜ਼ੇ ਰਹਿ ਗਏ, ਜਾਂ ਦੋ ਹੋਣਗੇ ਜਾਂ ਤਿੰਨ। ਜਦੋਂ ਚੰਦ ਚੜ੍ਹਿਆ ਉਸ ਤੋਂ ਸੋਮਵਾਰ ਜਾਂ ਮੰਗਲਵਾਰ ਈਦ ਬਣੂਗੀ। ਉਸ ਤੋਂ ਬਾਅਦ ਈਦ ਦੀ ਰੱਬ ਚਾਹੇ ਤੁਹਾਨੂੰ ਬੁਲਾਇਆ ਜਾਊਗਾ ਤੇ ਸਾਰੇ ਭਾਈਆਂ ਨੂੰ ਐਡਵਾਂਸ ਮੇਰੇ ਵੱਲੋਂ ਈਦ ਮੁਬਾਰਕ ਹੈ ਜੀ।